ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ ਹੋਵੋਗੇ। ਸੋ ਸਾਡੇ ਜਿਹੜਾ ਵੈਦਰ ਆ ਉਹ ਬਹੁਤ ਜ਼ਿਆਦਾ ਠੰਡਾ ਹੋਇਆ ਹੋਇਆ, ਤੇ ਜਦੋਂ ਵੀ ਜਿੱਥੇ ਵੀ ਠੰਡ ਹੁੰਦੀ ਆ ਤਾਂ ਆਪਾਂ ਨੂੰ ਸਾਰਿਆਂ ਨੂੰ ਹਮੇਸ਼ਾ ਇਹੀ ਹੁੰਦਾ ਕਿ ਜਦੋਂ ਬਹੁਤ ਜ਼ਿਆਦਾ ਠੰਡ ਲੱਗਦੀ ਹੈ ਤੇ ਕੁਝ ਗਰਮ-ਗਰਮ ਹੋਣਾ ਚਾਹੀਦਾ ਸਾਨੂੰ ਪੀਣ ਲਈ। ਸੋ ਉਹਦੇ ਲਈ ਆਪਾਂ ਕੀ ਕਰਦੇ ਹਾਂ? ਬਾਰ-ਬਾਰ ਕੌਫੀ ਪੀ ਲਈ, ਚਾਹ ਪੀ ਲਈ, ਇਹੀ ਚੀਜ਼ਾਂ ਬਣਾਉਂਦੇ ਰਹਿੰਦੇ ਆ। ਉਹ ਕੀ ਕਰਦੀਆਂ ਨੇ, ਸਾਡੇ ਅੰਦਰ ਕਈ ਵਾਰੀ ਜਲਣ ਹੋਣ ਲੱਗ ਜਾਂਦੀ ਹੈ। ਬਹੁਤੇ ਲੋਕਾਂ ਨੂੰ ਚਾਹ ਪੀ ਕੇ ਜਲਣ ਹੋਣ ਲੱਗ ਜਾਂਦੀ ਹੈ। ਸੋ ਅੱਜ ਮੈਂ ਬਣਾਉਣਾ ਇਹ ਚਾਹ ਤੇ ਕੌਫੀ ਦਾ ਇੱਕ ਗਰਮ ਚੀਜ਼ ਦੇ ਨਾਲ ਅਲਟਰਨੇਟਿਵ। ਸੋ ਅਸੀਂ ਬਣਾਵਾਂਗੇ ਅੱਜ ਇੱਕ ਬਹੁਤ ਹੀ ਵਧੀਆ ਸੂਪ, ਸੂਪ ਜਿਹੜਾ ਕਿ ਬਹੁਤ ਹੈਲਦੀ ਹੁੰਦਾ ਆ। ਸੋ ਦੂਜੀ ਚੀਜ਼, ਜਿਹੜੇ ਲੋਕ weight ਘੱਟ ਕਰਨਾ ਚਾਹੁੰਦੇ ਨੇ, ਮੋਸਟਲੀ ਲੋਕ ਕਹਿੰਦੇ ਹੁੰਦੇ ਕਿ ਜਦੋਂ ਅਸੀਂ weight ਘੱਟ ਕਰਨਾ ਤਾਂ ਅਸੀਂ ਰਾਤ ਦੀ ਰੋਟੀ ਖਾਣੀ ਬੰਦ ਕਰਤੀ। ਸੋ ਜੇ ਤੁਸੀਂ ਵੀ weight ਘੱਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਰੋਟੀ ਛੱਡਣ ਦੀ ਲੋੜ ਨਹੀਂ ਕਿ, ਜਾਂ ਫਿਰ ਤੁਸੀਂ ਇਸ ਆਪਣੀ ਉਸ ਰੋਟੀ ਨੂੰ ਇਸ ਸੂਪ ਦੇ ਨਾਲ ਰੀਪਲੇਸ ਕਰ ਸਕਦੇ ਹੋ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਸਾਡਾ ਜਿਹੜਾ ਢਿੱਡ ਆ ਉਹ ਭਰ ਜਾਂਦਾ ਆ, ਕਾਫੀ ਟਾਈਮ ਤੱਕ ਭੁੱਖ ਨਹੀਂ ਰਹਿੰਦੀ। ਦੂਜਾ ਹੈਲਦੀ ਬਹੁਤ ਹੁੰਦਾ ਆ ਕਿਉਂਕਿ ਉਹਦੇ ਵਿੱਚ ਕੋਈ ਵੀ ਬਹੁਤ ਜ਼ਿਆਦਾ ਆਇਲ ਜਾਂ ਬਹੁਤ ਜ਼ਿਆਦਾ ਮਸਾਲੇ ਨਹੀਂ ਪਾਏ ਹੁੰਦੇ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੇ ਸੂਪ ਦੀ ਰੈਸਪੀ। ਨਹੀਂ ਜਗੀ। ਸੋ ਸੂਪ ਬਣਾਉਣ ਦੇ ਲਈ ਹੁਣ ਆਪਾਂ ਨੂੰ ਆਹ ਵਾਲੀਆਂ ਸਾਰੀਆਂ ਵੈਜੀਟੇਬਲਸ ਚਾਹੀਦੀਆਂ ਨੇ, ਕਿਉਂਕਿ ਮੈਂ ਬਣਾਉਣਾ ਵਾ ਵੈਜੀਟੇਬਲਸ ਦਾ ਸੂਪ। ਮੇਰੇ ਕੋਲ ਮੈਂ ਲਈ ਆ ਬਰੋਕਲੀ, ਗਾਜਰਾਂ ਨੇ ਥੋੜੀਆਂ ਜਿਹੀ, ਕੈਬੇਜ ਆ, ਧਨੀਆ ਤੇ ਥੋੜਾ ਜਿਹਾ ਲਸਣ ਤੇ ਅਦਰਕ। ਤੁਸੀਂ ਕੋਈ ਵੀ ਸਬਜ਼ੀਆਂ ਲੈ ਸਕਦੇ ਹੋ ਜਿਹੜੀਆਂ ਤੁਹਾਡੇ ਘਰੇ ਹੋਣਗੀਆਂ, ਇਹਨਾਂ ਨੂੰ ਕਿਸੇ ਵੀ ਸਬਜ਼ੀ ਨਾਲ ਰੀਪਲੇਸ। ਸੋ ਆਪਾਂ ਨੂੰ ਚਾਹੀਦੀਆਂ ਨੇ ਦੋ ਤਿੰਨ ਤਰ੍ਹਾਂ ਦੀਆਂ ਸੌਸ। ਸਭ ਤੋਂ ਪਹਿਲਾਂ ਸੋਇਆ ਸੌਸ, ਜਿਹੜੀ ਕਿ ਨਾਰਮਲ ਸਾਡੇ ਘਰਾਂ ਦੇ ਵਿੱਚ ਹੁੰਦੀਆਂ ਹੀ ਨੇ, ਤੇ ਇਹ ਹੈਗੀ ਆ ਸਾਡੀ hot and sweet chilli sauce. So next ਆਪਾਂ ਨੂੰ ਚਾਹੀਦੀ ਹੈ ਕੈਚਅਪ, ਲੂਣ ਤੇ ਮਿਰਚ ਤੇ ਥੋੜਾ ਜਿਹਾ ਵਿਨੇਗਰ। ਤੇ ਇੱਕ ਹੋਰ ਚੀਜ਼ ਆ, ਜੇ ਤੁਸੀਂ ਸੂਪ ਨੂੰ ਥੋੜਾ ਜਿਹਾ ਥਿਕ ਬਣਾਉਣਾ ਚਾਹੁੰਦੇ, ਜਿੱਦਾਂ ਕਿ ਆਪਾਂ ਮਾਰਕੀਟ ਤੋਂ ਲੈ ਕੇ ਆਉਂਦੇ, ਤਾਂ ਤੁਸੀਂ ਕੌਰਨ ਸਟਾਰਚ ਯੂਜ਼ ਕਰ ਸਕਦੇ ਹੋ, ਬਟ ਮੈਂ ਇਹਨੂੰ ਕਦੀ ਨਹੀਂ ਯੂਜ਼ ਕੀਤਾ ਹੈਗਾ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ ਸੂਪ। ਤੋਂ ਪਹਿਲਾਂ ਆਪਾਂ ਇੱਕ ਪੈਨ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਆਇਲ ਪਾਉਣਾ ਆ। ਸੋ ਨੈਕਸਟ ਆਪਾਂ ਉਹਦੇ ਵਿੱਚ ਪਾਵਾਂਗੇ ਲਸਣ ਤੇ ਅਦਰਕ, ਤੇ ਇਹਨੂੰ ਮਾੜਾ ਜਿਹਾ ਭੁੰਨਣ ਤੋਂ ਬਾਅਦ ਬਾਕੀ ਦੀਆਂ ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਹੁਣ ਆਪਾਂ ਨੇ ਸਾਰੀਆਂ ਸਬਜ਼ੀਆਂ, ਥੋੜਾ ਜਿਹੜਾ ਆਪਣਾ ਲਸਣ ਭੁੰਨਿਆ ਸੀ, ਉਹਦੇ ਵਿੱਚ ਪਾਤੀਆਂ ਨੇ, ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਪੰਜ ਤੋਂ ਸੱਤ ਮਿੰਟ ਲਈ ਇਹਨਾਂ ਨੂੰ ਇਦਾਂ ਹੀ ਪਕਾਵਾਂਗੇ। ਸੋ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਲੂਣ। ਲੂਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਹੋ ਜਾਂ ਫਿਰ ਜਿੰਨੀ ਕਿ ਤੁਹਾਡੀ ਸਬਜ਼ੀਆਂ ਦੀ ਕੁਆਂਟੀਟੀ ਆ। ਸੋ ਜਿੰਨਾ ਦੇਰ ਇਹ ਭੁੰਨ ਹੋ ਰਿਹਾ, ਉਸ ਦੇ ਨਾਲ ਨਾਲ ਆਪਾਂ ਬਣਾ ਲੈਂਦੇ ਆ ਇਹਦੇ ਵਿੱਚ ਪਾਉਣ ਲਈ ਸੌਸ। ਸਭ ਤੋਂ ਪਹਿਲਾਂ ਆਪਾਂ ਨੇ ਲੈਣੀ ਆ ਆਪਣੀ ਚਿੱਲੀ ਸੌਸ। ਇਹ ਜਿੰਨੀ ਵੀ ਇਹਨਾਂ ਦੀ ਕੁਆਂਟੀਟੀ ਆ ਉਹ ਤੁਸੀਂ ਆਪਣੇ ਅਕੋਰਡਿੰਗਲੀ ਲਾ ਲੈਣੀ ਆ। ਸੋ ਨੈਕਸਟ ਆਪਾਂ ਨੇ ਇਹਦੇ ਵਿੱਚ ਪਾ ਦੇਣੀ ਆ ਥੋੜੀ ਜਿਹੀ ਸੋਇਆ ਸੌਸ।
ਥੋੜ੍ਹੀ ਜਿਹੀ ਪਾਵਾਂਗੇ ਕੈਚਅਪ। ਸੋ ਇਸ ਲਾਸਟ ਤੇ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ ਥੋੜ੍ਹਾ ਜਿਹਾ ਵਿਨੇਗਰ, ਇੱਕ ਚਮਚਾ, ਤੇ ਚੰਗੀ ਤਰ੍ਹਾਂ ਕਰ ਲੈਣਾ ਇਹਨਾਂ ਨੂੰ ਮਿਕਸ। ਸੋ ਹੁਣ ਮੈਂ ਇਹਦੇ ਵਿੱਚ ਐਡ ਕਰਤਾ ਸੀ ਪਾਣੀ। ਸੋ ਪਾਣੀ ਆਪਾਂ ਓਨਾ ਕੁ ਪਾਉਣਾ ਵਾ ਜਿੰਨਾ ਆਪਾਂ ਨੇ ਸੂਪ ਬਣਾਉਣਾ ਆ, ਜਾਂ ਫਿਰ ਕਿੰਨੇ ਜਣਿਆਂ ਲਈ ਤੁਸੀਂ ਬਣਾਉਣਾ, ਉਹਦੇ ਅਕੋਰਡਿੰਗਲੀ ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਲੈਣਾ। ਸੋ ਹੁਣ ਇਹਦੇ ਵਿੱਚ ਪਾਣੀ ਐਡ ਕਰਤਾ ਸੀ। ਪਾਣੀ ਤੁਸੀਂ ਓਨਾ ਕੁ ਪਾਉਣਾ ਜਿੰਨਾ ਕੁ ਤੁਸੀਂ ਇਹਨੂੰ ਪਤਲਾ ਰੱਖਣਾ ਚਾਹੁੰਦੇ ਹੋ, ਜਾਂ ਫਿਰ ਜਦੋਂ ਤੁਸੀਂ ਥਿੱਕ ਪਸੰਦ ਕਰਦੇ ਹੋ ਤਾਂ ਤਾਂ ਵੀ ਤੁਸੀਂ ਆਪਣੇ ਅਕੋਰਡਿੰਗਲੀ ਇਹਦੇ ਵਿੱਚ ਪਾਣੀ ਐਡ ਕਰ ਦੇਣਾ। ਸੋ ਹੁਣ ਆਪਾਂ ਇਹਨੂੰ ਵੇਟ ਕਰਾਂਗੇ ਕਿ ਇਹ ਚੰਗੀ ਤਰ੍ਹਾਂ ਇਹਦੇ 'ਚ ਬੋਇਲ ਆ ਜਾਵੇ। ਸੂਪ ਹੁਣ ਚੰਗੀ ਤਰ੍ਹਾਂ ਬੋਇਲ ਹੋ ਗਿਆ ਸੀਗਾ ਤੇ ਜਿਹੜੀਆਂ ਸਬਜ਼ੀਆਂ ਨੇ ਬਿਲਕੁਲ ਗਲ ਗਈਆਂ ਨੇ। ਸੋ ਹੁਣ ਆਪਾਂ ਜਿਹੜੀ ਸੌਸ ਬਣਾਈ ਸੀਗੀ ਉਹ ਇਹਦੇ ਵਿੱਚ ਐਡ ਕਰ ਦੇਣੀ ਆ ਤੇ ਇਹਨੂੰ ਕਰ ਦੇਣਾ ਵਾ ਚੰਗੀ ਤਰ੍ਹਾਂ ਮਿਕਸ। ਸੋ ਸੌਸ ਪਾਉਣ ਤੋਂ ਬਾਅਦ ਆਪਾਂ ਇੱਕ ਬੋਇਲ ਇਹਨੂੰ ਹੋਰ ਦਵਾਵਾਂਗੇ ਤਾਂ ਕਿ ਜਿਹੜੀ ਸੌਸ ਦਾ ਟੇਸਟ ਆ ਸਾਰਾ ਸਬਜ਼ੀਆਂ ਦੇ ਵਿੱਚ ਮਿਕਸ ਹੋ ਜਾਵੇ। ਸੋ ਦੋ ਤੋਂ ਤਿੰਨ ਮਿੰਟ ਆਪਾਂ ਨੂੰ ਹੋਰ ਲੱਗਣਗੇ। ਸੋ ਹੁਣ ਸੂਪ ਆਪਣਾ ਬਣ ਕੇ ਬਿਲਕੁਲ ਰੈਡੀ ਹੋ ਗਿਆ। ਲਾਸਟ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਧਨੀਆ ਤੇ ਗੈਸ ਆਪਾਂ ਕਰਤਾ ਬੰਦ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਸਰਵ ਕਰ ਲੈਣਾ ਵਾ। ਸੋ ਹੁਣ ਆਪਾਂ ਨੇ ਸੂਪ ਨੂੰ ਬੋਇਲ ਦੇ ਵਿੱਚ ਪਾ ਲਿਆ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਹਦੇ ਤੇ ਪਨੀਰ ਪਾ ਲਾਂਗੇ ਕ੍ਰਸ਼ ਕਰਕੇ। ਸੋ ਇਹ ਆਪਸ਼ਨਲ ਆ, ਜੇ ਤੁਹਾਨੂੰ ਵਧੀਆ ਲੱਗਦਾ ਤਾਂ ਪਾ ਸਕਦੇ ਹੋ, ਅਦਰਵਾਈਜ਼ ਸਕਿਪ ਕਰ ਦਿਓ। ਸੋ ਸਾਡਾ ਸੂਪ ਆ ਜਿਹੜਾ ਬਣ ਕੇ ਬਿਲਕੁਲ ਰੈਡੀ ਹੋ ਗਿਆ। ਸੋ ਹੁਣ ਇਹਨੂੰ ਅਸੀਂ ਇਹਨੂੰ ਬਿਲਕੁਲ ਗਰਮ ਗਰਮ ਹੀ ਖਾ ਲੈਣਾ ਵਾ, ਬਹੁਤ ਹੀ ਟੇਸਟੀ ਆ। ਤੇ ਜੇ ਤੁਸੀਂ ਇਹਦੇ ਨਾਲ ਬ੍ਰੈਡ ਵਗੈਰਾ ਲੈਣਾ ਚਾਹੁੰਦੇ ਹੋ, ਗਾਰਲਿਕ ਬ੍ਰੈਡ ਵਗੈਰਾ, ਉਹ ਵੀ ਤੁਸੀਂ ਲੈ ਸਕਦੇ ਹੋ। ਸੋ ਇਹ ਹੈਗੀ ਆ ਇੱਕ ਬਹੁਤ ਹੀ ਵਧੀਆ ਹੈਲਦੀ ਡਿਨਰ ਆਪਸ਼ਨ ਵੀ ਆ, ਤੁਸੀਂ ਸਨੈਕ ਦੇ ਵਿੱਚ ਵੀ ਲੈ ਸਕਦੇ ਹੋ, ਤੇ ਜੇ ਠੰਡ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਗਰਮ ਚੀਜ਼ਾਂ ਖਾਣ ਨੂੰ ਦਿਲ ਕਰਦਾ ਤਾਂ ਆਪਾਂ ਚਾਹ ਵਗੈਰਾ ਵੀ ਇਹਦੇ ਨਾਲ ਸਕਿਪ ਕਰ ਸਕਦੇ ਹਾਂ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Thank you.